ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾ ਰਹੇ ਹਾਂ ਜੀ ਆਪਾਂ ਹਾਰਾ, ਉਸ ਦੇ ਉੱਪਰ ਲਗਾਵਾਂਗੇ ਜੀ ਮਿੱਟੀ। ਇਹ ਹੈ ਜਿਹੜੀ ਮਿੱਟੀ ਹੈ, ਇਹ ਲਾਲ ਮਿੱਟੀ ਹੈਗੀ। ਇਸ ਨੂੰ ਆਪਾਂ ਥਾਪੇ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਆਪਾਂ ਬਰੀਕ ਕਰ ਲੈਣਾ ਗਾ ਮਿੱਟੀ ਨੂੰ ਕੁੱਟ ਕੇ, ਤੇ ਫਿਰ ਇਸ ਦੇ ਵਿੱਚ ਪਾਣੀ ਜਿਹੜਾ ਉਹ ਪਾ ਦੇਵਾਂਗੇ। ਤੇ ਬਰੀਕ ਆਪਾਂ ਮਿੱਟੀ ਜੀ ਕਰ ਲੈਤੀ, ਤੇ ਹੁਣ ਮਿੱਟੀ ਦੇ ਵਿੱਚ ਜਿਹੜੀ ਤੂੜੀ ਹੁੰਦੀ ਆ, ਆਪਾਂ ਉਸ ਦੇ ਨਾਲ ਮਿੱਟੀ ਨੂੰ ਮੱਧ ਲਵਾਂਗੇ ਦੋਨਾਂ ਹੱਥਾਂ ਦੇ ਨਾਲ। ਇਸ ਤਰ੍ਹਾਂ ਆਪਾਂ ਮੱਧਣੀ ਇਹ ਮਿੱਟੀ, ਤੇ ਚੰਗੀ ਤਰ੍ਹਾਂ ਇਹ ਮੱਧਣੀ ਆ, ਕੋਈ ਵੀ ਇਸ ਦੇ ਵਿੱਚ ਡਲੀ ਹੈ ਜਿਹੜੀ ਉਹ ਨਾ ਰਹੇ। ਮਿੱਟੀ ਲੈਤੀ ਜੀ ਮੱਧ, ਤੇ ਹੁਣ ਆਪਾਂ ਜਿਹੜਾ ਹਾਰਾ ਗਾ ਉਹ ਆਪਾਂ ਤਿਆਰ ਕਰਨਾ ਗਾ। ਤੇ ਆਪਾਂ ਇੱਟਾਂ ਸੀਗੀਆਂ ਜਿਹੜੀਆਂ, ਉਹ ਮਿੱਟੀ ਲਾ ਕੇ ਥੋੜ੍ਹੀ ਥੋੜ੍ਹੀ ਰੱਖ ਲੈਤੀਆਂ, ਚਿਣ ਲਈ। ਤੇ ਹੁਣ ਆਪਾਂ ਹਾਰੇ ਦੇ ਵਿੱਚ ਮਿੱਟੀ ਲਾਵਾਂਗੇ। ਤੇ ਮਿੱਟੀ ਬਹੁਤ ਹੀ ਜਿਹੜੀ ਖੜੂਗੀ, ਇਹ ਬਹੁਤ ਮੁਸ਼ਕਲ ਨਾਲ ਖੜੂਗੀ, ਕਿਉਂਕਿ ਹਾਰਾ ਵਿੱਚੋਂ ਕੱਚਾ ਗਾ। ਤੇ ਇਸ ਦੇ ਉੱਪਰ ਆਪਾਂ ਪਾਣੀ ਲਗਾ ਲਗਾ ਕੇ ਹੀ ਮਿੱਟੀ ਨਾਲ ਖੜਾਉਣੀ ਪਊਗੀ। ਇਸ ਤਰ੍ਹਾਂ ਆਪਾਂ ਜਿਹੜੀ ਮਿੱਟੀ ਆ ਉਹ ਸਾਰੀ ਲਗਾ ਦੇਵਾਂਗੇ ਪਾਣੀ ਲਗਾ ਲਗਾ ਕੇ, ਕਿਉਂਕਿ ਆਪਾਂ ਨੂੰ ਪਤਲੀ ਹੀ ਮਿੱਟੀ ਹੈ ਜਿਹੜੀ ਉਹ ਲਾਉਣੀ ਪਊਗੀ। ਬਹੁਤ ਪੁਰਾਣਾ ਹਾਰਾ ਗਾ ਤੇ ਮੀਂਹਾਂ ਨਾਲ ਇਹ ਖਰਾਬ ਹੋ ਗਿਆ ਸੀ। ਲੋ ਜੀ, ਮਿੱਟੀ ਲੈਤੀ ਆਪਾਂ ਲਾ। ਹੁਣ ਆਪਾਂ ਇਸ ਨੂੰ ਸ਼ਾਮ ਤੱਕ ਸੁੱਕਣ ਦੇ ਲਈ ਰੱਖਾਂਗੇ। ਫਿਰ ਆਪਾਂ ਇਸ ਦੇ ਵਿੱਚ ਜਿਹੜੀ ਪਾਂਡੋ ਮਿੱਟੀ ਹੁੰਦੀ ਆ, ਉਸ ਦਾ ਆਪਾਂ ਪੋਚਾ ਜਿਹੜਾ ਉਹ ਆਪਾਂ ਲਗਾਵਾਂਗੇ। ਲੋ ਜੀ, ਪਾਂਡੋ ਮਿੱਟੀ ਦਾ ਜਿਹੜਾ ਪੋਚਾ ਆਪਾਂ ਲਗਾਉਣਾ ਸ਼ੁਰੂ ਕਰ ਦਿੱਤਾ ਗਾ। ਤੇ ਹਾਰਾ ਆਪਣਾ ਸੀਗਾ ਗਿਆ ਜਿਹੜਾ ਸੁੱਕ। ਤੇ ਹੁਣ ਮਿੱਟੀ ਦਾ ਪਾਂਡੋ ਦਾ ਪੋਚਾ ਜਿਹੜਾ, ਕਿਉਂਕਿ ਇਸ ਦੇ ਨਾਲ ਪੋਚਾ ਇਸ ਕਰਕੇ ਲਗਾਉਣੇ ਹੁੰਦੇ ਆਪਾਂ, ਤੇ ਵੀ ਜਿਹੜੀ ਮਿੱਟੀ ਹੁੰਦੀ ਲਾਲ, ਉਹਦੇ ਜਿਹੜੇ ਤੂੜੀ ਪਾਈ ਹੁੰਦੀ ਵਿੱਚ ਥੋੜ੍ਹੀ ਜਿਹੀ, ਉਹ ਲੁਕ ਜਾਂਦੀ ਹੈਗੀ, ਤੇ ਪੋਚੇ ਨਾਲ ਇਹ ਸਾਫ਼ ਹੋ ਜਾਂਦਾ ਗਾ। ਤੇ ਪੋਚੇ ਨਾਲ ਵੈਸੇ ਵੀ ਬਹੁਤ ਸੋਹਣਾ ਲੱਗਦਾ ਗਾ ਇਹ। ਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਪੋਚਾ ਉਹ ਲਗਾ ਦੇਣਾ ਗਾ ਸਾਰਾ। ਇੱਕ ਕੱਪੜਾ ਦੀ ਮਦਦ ਨਾਲ ਹੀ ਜਿਹੜਾ ਪੋਚਾ ਉਹ ਲੱਗੂਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।